ਉਪਹੋਟਲ ਗੁਰ ਸੇਵੀਆਂ ਰਹਿਨ ਸਹਜ ਸੁਭਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾਹੁ ਕੋਰਸਾਹੁ ਝਟੀਐ ਤਉਦ ਡਿਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕਟਿਐ ਸਜਣ ਸੱਚਾ ਪਾਤਿਸਾ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਜਣ ਸੱਚਾ ਪਾਤਿਸਾ ਸਿਰ ਸਾ ਦਾਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪਹਿਲਾ ਜਿਸ ਜਲ ਨਿਦਕਾਰਣ ਤੁਮ ਜਗ ਆਏ सो अमृत गुर पाही जीओ छोड हो वेस पेख चतुराई दुधा इहो फल नाही जियो जिस जलनिध कारण तुम जग आए सो अमृत गुर पाही जियो छोड़ छोडो वेस पेख चतुराई दुबिदाो फाली जीओ माने थि रहो ਮਤ ਕਤ ਜਾਹੇ ਜੀਓ ਬਾਹਰ ਢੂੰਢਤ ਬਹੁਤ ਦੁੱਖ ਪਾਵਹਿ ਕਰ ਅੰਮ੍ਰਿਤ ਕਾਟ ਮਾਹੀ ਜੀਓ ਰਹਾਉ ਆਵ ਗੁਣ ਛੋੜ ਗੁਨਾ ਕਉ ਤਾਵੋ ਕਰ ਆਵ ਗੁਣ ਪਛੁਤਾਹੀ ਜੀਓ ਸਰ ਅਪਸਰ ਕੀ ਸਾਰ ਨਾ ਜਾਣ ਹੈ ਫਿਰ ਫਿਰ ਕੀਚ ਬੁਢਾਈ ਜੀਓ ਅੰਤਰ ਮੈਲ ਲੋਭ ਬਹੁ ਝੂਠੇ ਬਾਹਰ ਨਾਮ ਹੋ ਕਾਹੀ ਜੀਓ ਨਿਰਮਲ ਨਾਮ ਜਪੋ ਸਤ ਗੁਰ ਮੁਖ ਅੰਤਰ ਕੀ ਗਤ ਤਾਹੀ ਜੀਓ ਵਾਰ ਹਰ ਲੋਭ ਨਿੰਦਾ ਕੂੜ ਤਿਆਗੋ ਸੱਚ ਗੁਰਬਚਨ ਫਲ ਪਾਹੀ ਜੀਓ ਜਿਉ ਪਾਵ ਤੈਉ ਰੱਖੋ ਹਰ ਜੀਓ ਜਨ ਨਾਨਕ ਸ਼ਬਦ ਸਲਾਹੀ ਜਿਓ ਪਰ ਹਰ ਲੋਭ ਨਿੰਦਾ ਕੂੜ ਤੇ ਆਗੋ ਸੱਚ ਗੁਰ ਬਚਨ ਫਲ ਪਾਹੀ ਜਿਓ ਯੋ ਪਾਵਤਿਉ ਰੱਖੋ ਹਰ ਜਿਉ ਜਨ ਨਾਨਕ ਸਬਦ ਸਲਾਹੀ ਜਿਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠਿ ਮਹੱਲਾ ਪਹਿਲਾ ਜਿਸ ਜਲ ਨਿਧ ਕਾਰਣ ਤੋਵ ਜਗ ਆਏ ਸੋ ਅੰਮ੍ਰਿਤ ਗੁਰ ਪਾਹੀ ਜੀਓ ਛੋਡੋ ਵੇਸ ਪੇਖ ਚਤੁਰਾਈ ਦੁਬਿਦਾ ਇਹੋ ਫਲ ਨਾਹੀ ਜੀਓ